ਹੋਰ ਜਲਦੀ ਜੇ ਕਿਸੇ ਦੇ ਸਰਕਾਰ ਨੇ ਚਾਹਿਆ ਤਾਂ ਲੋਕਾਂ ਦੇ ਸਾਹਮਣੇ ਵੱਡੇ ਖੁਲਾਸੇ ਪੇਸ਼ ਹੋਣਗੇ। ਦੇਖੋ ਵਕਤ, ਦੇਖੋ ਵਕਤ ਕੀ ਧਾਰ ਦੇ।
ਜੀ, ਕੱਲ ਉਹਦੇ ਪਤੀ ਨੇ ਮੀਡੀਆ ਨਾਲ ਗੱਲਬਾਤ ਕੀਤੀ ਹੈ। ਮੀਡੀਆ ਵਾਲੇ ਨੇ ਕਿਹਾ ਸੀ ਤੁਹਾਡਾ ਪੱਖ ਦਿੱਤਾ ਹੈ, ਕਹਿੰਦਾ ਜੀ ਤੁਸੀਂ ਮੇਰਾ ਪੱਖ ਪੂਰਾ ਲਿੱਤਾ ਨਹੀਂ। ਉਹ ਵੀਡੀਓ ਮੇਰੇ ਕੋਲ ਪਈ ਹੈ, ਉਹ ਸਾਡੇ ਕੱਲ ਚੈਨਲ ਸ਼ਾਮੀ ਚੱਲੀ ਹੈ। ਸੁਣੋ ਉਹਨੇ ਕੀ ਕਿਹਾ। ਉਹਨੇ ਕਿਹਾ ਵੀ ਮੇਰੀ ਪਤਨੀ ਬਲੈਕਮੇਲਰ ਹੈ, ਇਹਦੇ ਕੋਲ ਐਸਐਸਪੀ, ਆਈਜੀ, ਡੀਆਈ ਦੇ ਯਾਨੀ ਕਿ ਬਲੂ ਫਿਲਮਸ ਪਈਆਂ ਨੇ। ਔਰ ਕਹਿੰਦਾ ਵੀ ਇੱਕ ਸਾਲ ਪਹਿਲਾਂ ਇਹਨੇ ਫਰਨੈਲ ਪੀਤੀ ਸੀ, ਮੇਰੇ ਤੋਂ ਪੈਸੇ ਮੰਗੇ ਸੀ ਕਾਫੀ, ਕਹਿੰਦਾ ਮੈਂ ਨਹੀਂ ਦੇ ਸਕਦਾ।
ਹਾਂਜੀ, ਦੇਖੋ ਇਹ ਜਿਹੜਾ ਇਹ ਹੈ ਇੱਕ ਗਰੁੱਪ ਹੈ ਜੀ।
ਜੀ।
ਇਹ ਕਈ ਇਹਦੇ ਵਿੱਚ ਗਰੁੱਪ ਦੇ ਕਿੰਨੇ ਮੈਂਬਰ ਨੇ ਇਹ ਜਾਂਚ ਕਰਕੇ ਪਤਾ ਲੱਗੂ ਵੀ ਕੌਣ ਕੌਣ ਨੇ।
ਜੀ। ਜੀ।
ਇਹਦੇ ਵਿੱਚ ਪੁਲਿਸ ਅਧਿਕਾਰੀ ਵੀ ਨੇ, ਇਹਦੇ ਵਿੱਚ ਮਹਿਲਾ ਵੀ ਹੈਗੀਆਂ ਨੇ ਬਿਨਾਂ ਮਤਲਬ ਸਰਵਿਸ ਤੋਂ, ਤੇ ਬੰਦੇ ਵੀ ਹੈਗੇ ਨੇ।
ਜੀ।
ਇਹ ਜਿਹੜਾ ਇਹ ਧੰਦਾ ਕਰਦੇ ਸੀ, ਇਹ ਵਿੱਚ ਹੀ ਨਸ਼ੇ ਦਾ ਕੰਮ ਹੁੰਦਾ ਸੀ ਇਸ ਗਰੁੱਪ ਵੱਲੋਂ, ਵਿੱਚ ਹੀ ਮਤਲਬ ਲੋਕਾਂ ਨੂੰ ਗੁੰਮਰਾਹ ਕਰਕੇ ਪੈਸੇ ਵਸੂਲੇ ਜਾਂਦੇ ਸੀ। ਇਹ ਵੀ ਗਰੁੱਪ ਵੱਲੋਂ, ਇਸ ਦੇ ਵੱਲੋਂ, ਤੇ ਹੋਰ ਵੀ ਮਤਲਬ ਕਾਫੀ ਜਿਹੜੇ ਘਿਨਾਉਣੇ ਕਿੱਤੇ ਸੀਗੇ ਉਹ ਕੀਤੇ ਜਾਂਦੇ ਸੀਗੇ। ਹੁਣ ਇਹ ਗਰੁੱਪ ਦੇ ਵਿੱਚ ਥੋੜੀ ਜਿਹਾ ਆਪਸ ਦੇ ਵਿੱਚ ਫਟ ਫਟਾਈ ਹੋ ਗਈ, ਉਹਦੇ ਕਾਰਨ ਹੈ ਜਿਹੜਾ ਇਹ ਇੱਕ ਦੂਜੇ ਨੂੰ ਦੱਸ ਰਹੇ ਨੇ, ਪਰ ਹਜੇ ਤੱਕ ਕਾਫੀ ਕੁਝ ਹੈ ਜਿਹੜਾ ਉਹ ਪਰਦੇ ਕੇ ਪਿੱਛੇ ਹੈ।
ਪਰ ਡਾਕਟਰ ਸਾਹਿਬ, ਪਤਾ ਕੀ ਹੈ, ਹੈਰਾਨਗੀ ਇਸ ਗੱਲ ਤੇ ਹੁੰਦੀ ਹੈ ਕਿ ਜਦੋਂ ਪੁਲਿਸ ਨੇ ਵਿੱਚ ਬਚਾਓ ਕੀਤਾ ਤਾਂ ਉਹ ਔਰਤ ਐਵੇਂ ਬੋਲ ਰਹੀ ਸੀ ਨਾ, ਆਪਣੇ ਘਰ ਦੀਆਂ ਔਰਤਾਂ ਬੋਲਦੀਆਂ ਨਹੀਂ, ਮੈਂ ਹੁਣ ਸੁਣ ਰਿਹਾ ਸੀ, ਤੇ ਉਹ ਕਹਿ ਰਹੀ ਹੈ ਵੀ ਅਮਨਦੀਪ ਕੌਰ ਨੇ ਮੇਰਾ ਘਰ ਪੱਟਤਾ, ਇਹ ਨਸ਼ਾ ਤਸਕਰ ਹੈ ਮੇਰਾ ਘਰ ਵਾਲਾ। ਤੇ ਜੋ ਖੁਲਾਸੇ ਹੋਏ ਨੇ, ਚਲੋ ਮੰਨ ਲਿਆ ਉਹਦਾ ਘਰ ਪੱਟਿਆ ਗਿਆ, ਉਹ ਤਾਂ ਸਰ ਆਪ ਤਿੰਨ ਵਿਆਹ ਕਰਾਈ ਬੈਠੀ ਹੈ, ਉਹਦੀ ਮਾਂ ਦੇ ਤਿੰਨ ਵਿਆਹ ਨੇ।
ਹਾਂਜੀ, ਉਹਨਾਂ ਦੇ ਗਾਹਾਂ ਪਿਓ ਹੋਰਾਂ ਤੇ ਵੀ 66 76 ਦੇ ਪਰਚੇ ਨੇ, ਮਤਲਬ ਹੈ ਤਾਂ ਸਾਰਾ ਇਹ ਰਾਮ ਬਣਾਏ ਜੋੜੀ, ਇੱਕ ਅੰਨਾ ਇੱਕ ਕੋਹੜੀ।
ਜੀ। ਜੀ।
ਮਤਲਬ ਗੱਲ ਤਾਂ ਇਹ ਹੈ ਵੀ ਜਿਹੜਾ ਇਹ ਗਰੁੱਪ ਹੈ ਇਹ ਬਹੁਤ ਇਤਰਾਜ਼ਯੋਗ ਕਾਰਵਾਈਆਂ ਕਰਦਾ ਰਿਹਾ ਹੈ। ਜਾਂਚ ਕਰਕੇ ਜੇ ਬਠਿੰਡੇ ਦੇ ਵਿੱਚ ਹੋ ਸਕਦਾ ਜੇ ਇਸ ਦੀ ਸਾਰੀ ਚੰਗੀ ਤਰ੍ਹਾਂ ਜਾਂਚ ਹੋਵੇ ਤਾਂ ਬਠਿੰਡੇ ਦੇ ਵਿੱਚ ਸ਼ਾਂਤੀ ਦਾ ਮਾਹੌਲ ਵੀ ਬਣ ਸਕਦਾ, ਇਹਦੀਆਂ ਵੀ ਕੋਈ ਦੋ ਰਾਵਾਂ ਨਹੀਂ, ਜੇ ਥੋੜਾ ਜਿਹਾ ਇਹਨਾਂ ਦੇ ਉੱਤੇ ਸਾਰੇ ਗਰੁੱਪ ਦੇ ਉੱਤੇ ਸਖਤਾਈ ਹੋਵੇ।
ਸਹੀ ਗੱਲ ਹੈ। ਔਰ ਇਹਦੇ ਘਰ ਵਾਲੇ ਨੇ ਕਿਹਾ, ਕਹਿੰਦਾ ਵੀ ਮੇਰੇ ਤੋਂ 1 ਕਰੋੜ ਰੁਪਇਆ ਮੰਗ ਰਹੀ ਸੀ ਜਦੋਂ ਇਹਨੇ ਫਰਨੈਲ ਪੀਤੀ ਸੀ, ਕਹਿੰਦਾ ਮੈਂ ਕਿੱਥੋਂ ਦਵਾਂ 1 ਕਰੋੜ ਰੁਪਇਆ। ਔਰ ਡਾਕਟਰ ਸਾਹਿਬ, ਇੱਕ ਤੱਥ ਇਹ ਵੀ ਨਿਕਲ ਗਿਆ ਨਾ, ਦੇਖੋ ਅਮਨਦੀਪ ਕੌਰ ਦੀ ਉਹਦੇ ਪਤੀ ਨਾਲ ਨੇੜਤਾ ਵਧਣੀ, ਉਹਦੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ, ਉਹਦੇ ਮਹਿੰਗੀਆਂ ਮਹਿੰਗੀਆਂ ਘੜੀਆਂ, ਐਨਕਾਂ ਲਾ ਲਓ, ਉਹ ਇਹਦੀ ਘਰ ਵਾਲੇ ਨੂੰ ਪਸੰਦ ਨਹੀਂ ਆਈਆਂ, ਤਾਂ ਗੁਰਮੀਤ ਕੌਰ ਹੁਣ ਰੌਲਾ ਪਾਉਣ ਲੱਗ ਗਈ।
ਹਾਂਜੀ, ਗੱਲ ਤਾਂ ਉਹੀ ਹੈ। ਦੇਖੋ ਜਿਹੜੀ ਇਹ ਥਾਰ ਉਸਨੇ ਖਰੀਦੀ ਹੈ, ਉਹ 20 ਦਿਨ ਪਹਿਲਾਂ ਉਹ ਵੀ ਪੁਲਿਸ ਵਾਲੇ ਨੂੰ ਵੇਚੀ ਹੈ, ਕਿਸੇ ਨੂੰ, ਪੁਲਿਸ ਵਾਲੇ ਦੇ ਰਿਸ਼ਤੇਦਾਰ ਨੂੰ ਵੇਚੀ ਹੈ।
ਜੀ। ਜੀ।
ਮਤਲਬ ਇਹ ਜਿਹੜਾ ਸਿਸਟਮ ਹੈ, ਤੁਹਾਨੂੰ ਦੱਸੀ ਤਾਂ ਜਾਣਾ ਵੀ ਇਹ ਵੱਡੀ ਪੱਧਰ ਤੇ ਘਪਲਾ ਹੈਗਾ ਤੇ ਹੋ ਸਕਦਾ ਜੇ ਇਹਦੀ ਨਿਰਪੱਖ ਜਾਂਚ ਹੋਵੇ ਜਾਂ ਕਿਸੇ ਏਜੰਸੀ ਵੱਲੋਂ ਜਾਂ ਕੋਈ ਮਾਨ ਸਾਹਿਬ ਇੱਧਰ ਨਿੱਜੀ ਇੰਟਰਸਟ ਲੈ ਕੇ ਕੋਈ ਮਸਲਾ ਇਹਨੂੰ ਤਣ ਪੱਤਣ ਲਾਉਣ, ਤਾਂ ਬਠਿੰਡੇ ਦੇ ਵਿੱਚ ਸ਼ਾਂਤੀਪੂਰਵਕ ਮਾਹੌਲ ਹੋ ਸਕਦਾ, ਕਿਉਂਕਿ ਜਿਹੜਾ ਇਹ ਵੱਡਾ ਕੰਮ ਸੀ ਇਹਨਾਂ ਦਾ ਫਰੌਤੀਆਂ ਵਗੈਰਾ ਦਾ, ਗੁੰਮਰਾਹ ਕਰਕੇ ਪੈਸੇ, ਸੈਕਸ ਸਕੈਂਡਲ ਵੀ, ਮਤਲਬ ਇਹ ਆਏ ਆ ਵੀ ਜਿੰਨੇ ਵੀ ਆਪਾਂ ਬਦਮਾਸ਼ੀ ਵਾਲੇ ਕੰਮ ਕਹਿ ਦਈਏ ਉਹ ਸਾਰੇ ਇਹਦੇ ਵਿੱਚ ਹੁੰਦੇ ਸੀ।
ਜੀ। ਜੀ ਜੀ। ਜੀ।
ਹੁਣ ਜਿੰਨੇ ਉਜਾਗਰ ਹੋਣਗੇ ਉਹ ਉਨੇ ਮਤਲਬ ਇਹ ਸਾਹਮਣੇ ਪਬਲਿਕ ਦੇ ਵਿੱਚ ਨੰਗੇ ਹੋਣਗੇ।
ਕਿਉਂਕਿ ਡਾਕਟਰ ਸਾਹਿਬ, ਇੱਕ ਪਾਸੇ ਦੇਖੋ, ਸਰਕਾਰ ਤਾਂ ਭਗਵੰਤ ਮਾਨ ਸਾਹਿਬ ਵਧੀਆ ਕੰਮ ਕਰ ਰਿਹਾ, ਨਸ਼ਾ ਤਸਕਰਾਂ ਦੇ ਨੱਥ ਪਾ ਰਹੇ ਨੇ, ਅਸੀਂ ਮੰਨਦੇ ਹਾਂ ਕੁਝ ਕੁ ਹੋ ਰਿਹਾ ਹਾਂ, ਪਰ ਇਹ ਵੀ ਗਲਤ ਹੈ, ਗਰੀਬ ਘਰਾਂ ਦੇ ਘਰ ਢਾਏ ਜਾ ਰਹੇ ਹੈ।
ਉਹਨੂੰ ਹੁਣ ਮੰਗਿਆ ਮੋਬਾਈਲ ਚ ਪਾ ਦੇ।
ਪਰ ਜਿਹੜੇ ਅਜਿਹੇ ਮਗਰਮੱਛ ਨੇ, ਦੇਖੋ ਡਾਕਟਰ ਸਾਹਿਬ ਧਿਆਨ ਨਾਲ ਸੁਣਨਾ, ਜਿਹੜੇ ਅਫਸਰਾਂ ਨਾਮ ਆਏ ਨੇ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕਰਦੀ ਸਰਕਾਰ? ਇਹਨਾਂ ਦੇ ਬਹੁਤ ਵੱਡੇ ਵੱਡੇ ਨਾਮ ਆ ਗਏ ਅਫਸਰਾਂ ਦੇ।
ਦੇਖੋ ਜੀ, ਐਂ ਤਾਂ ਹੁਣ ਦੇਖੋ, ਐ ਨਾ ਤਾਂ ਚਾਹੇ ਆ ਗਏ ਨਾ ਕਿਸੇ ਨੇ ਲੈਤੇ, ਇਹ ਤਾਂ ਕੋਈ ਵੀ ਕਿਸੇ ਦਾ ਨਾਂ ਲੈ ਸਕਦਾ।
ਜੀ।
ਉਹ ਨਾਮਾਂ ਦਾ ਥੋੜਾ ਜਿਹਾ ਪੜਤਾਲ ਤਾਂ ਹੋਊਗੀ ਨਾ।
ਡਾਕਟਰ ਸਾਹਿਬ, ਉਹ ਕਹਿ ਰਹੀ ਮੇਰੇ ਕੋਲ ਸਬੂਤ ਹੈ।
ਜੇ ਨਾਮਾਂ ਦੀ ਸਹੀ ਪੜਤਾਲ ਹੋਈ ਤਾਂ ਮਾਨ ਸਾਹਿਬ ਤੋਂ ਉਹ ਬਚ ਨਹੀਂ ਸਕਦੇ।
ਡਾਕਟਰ ਸਾਹਿਬ, ਉਹ ਕਹਿ ਰਹੀ ਹੈ ਮੇਰੇ ਕੋਲ ਸਬੂਤ ਨੇ।
ਹਾਂ ਦੇਖੋ, ਫਿਰ ਗੱਲ ਤਾਂ ਉਹੀ ਹੈ ਜੀ, ਜਦੋਂ ਵੀ ਜੇ ਕੋਈ ਗੱਲ ਸਬੂਤਾਂ ਤੋਂ ਬਿਨਾਂ ਤਾਂ ਗੱਲ ਬਣਦੀ ਨਹੀਂ।
ਜੀ ਜੀ।
ਸਬੂਤ ਲੋਕਾਂ ਦੇ ਸਾਹਮਣੇ ਆਉਣਗੇ ਤਾਂ ਉਹਨਾਂ ਤੇ ਕਾਰਵਾਈ ਵੀ ਪੂਰੀ ਠੋਸ ਹੋਊਗੀ। ਇਸ ਗੱਲ ਤੇ ਆਪਾਂ ਨੂੰ ਵਿਸ਼ਵਾਸ ਹੈ, ਮਾਨ ਸਾਹਿਬ ਕਿਸੇ ਨੂੰ ਬਖਸ਼ਣ ਦੇ ਮੂਡ 'ਚ ਨਹੀਂ ਹਨ।
ਔਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿਹੜੀ ਅਮਨਦੀਪ ਕੌਰ ਕਾਂਸਟੇਬਲ ਹੈ, ਉਸ ਦਾ ਕੱਲ 2 ਦਿਨ ਦਾ ਰਿਮਾਂਡ ਹੋਰ ਵਧਾ ਦਿੱਤਾ ਗਿਆ। ਜੇਕਰ ਪੁਲਿਸ ਥੋੜਾ ਸਖਤੀ ਨਾਲ ਪੁੱਛਗਿੱਛ ਕਰੇ ਤਾਂ ਉਸ ਤੋਂ ਵੀ ਖਿਲਾਫ।
ਹਾਂਜੀ, ਹੋ ਸਕਦਾ ਸਖਤੀ ਤਾਂ ਦੇਖੋ, ਰਿਮਾਂਡ ਦਾ ਮਕਸਦ ਤਾਂ ਇਹੀ ਹੁੰਦਾ, ਨਹੀਂ ਤਾਂ ਫਿਰ ਜੁਡੀਸ਼ੀਅਲ ਰਿਮਾਂਡ ਹੋ ਜਾਂਦਾ।
ਜੀ।
ਜਿਹੜਾ ਪੁਲਿਸ ਰਿਮਾਂਡ ਦਾ ਕੰਮ ਇਹੀ ਹੁੰਦਾ ਵੀ ਥੋੜਾ ਜਿਹਾ ਸਖਤਾਈ ਨਾਲ ਪੁੱਛ ਪੜਤਾਲ ਕੀਤੀ ਜਾਂਦੀ ਹੈ। ਉਹ ਪੁੱਛ ਪੜਤਾਲ ਹੋਊਗੀ, ਜਦੋਂ ਪੁੱਛ ਪੜਤਾਲ ਦੇ ਵਿੱਚ ਕੀ ਖੁਲਾਸੇ ਹੁੰਦੇ ਨੇ, ਉਸ ਔਰਤ ਦੇ ਪ੍ਰਤੀ ਕੀ ਖੁਲਾਸੇ ਹੁੰਦੇ ਨੇ, ਬਲਜਿੰਦਰ ਸਿੰਘ ਦੇ ਖਿਲਾਫ ਕੀ ਖੁਲਾਸੇ ਹੁੰਦੇ ਨੇ, ਪੁਲਿਸ ਅਧਿਕਾਰੀਆਂ ਦੇ ਖਿਲਾਫ ਕੀ ਖੁਲਾਸੇ ਹੁੰਦੇ ਨੇ, ਇਹ ਤਾਂ ਫਿਰ ਉਹ ਰਿਮਾਂਡ 'ਚ ਪਤਾ ਲੱਗੂ। ਉਸ ਤੋਂ ਬਾਅਦ ਜਾਂਚ ਹੋਊ, ਜਿਹੜੇ ਦੋਸ਼ੀ ਪਾਏ ਜਾਣਗੇ ਉਹ ਵੀ ਸਲਾਖਾਂ ਦੇ ਪਿੱਛੇ ਹੋਣਗੇ।
ਪਰ ਡਾਕਟਰ ਸਾਹਿਬ, ਸਵਾਲ ਤਾਂ ਇਹ ਵੀ ਖੜਾ ਕਰਤਾ ਨਾ ਉਹਦੀ ਪਤਨੀ ਨੇ ਕਿ ਇਹ ਯਾਰ ਰਿਮਾਂਡ ਦਾ ਡਰਾਮਾ ਹੋਇਆ। ਕਹਿੰਦੀ ਰਿਮਾਂਡ ਤਾਂ ਉਹਦੇ ਨਾਲ ਦੇ ਹੀ ਪੁਲਿਸ ਮੁਲਾਜ਼ਮਾਂ ਜਿਹੜੀਆਂ ਹੈ ਔਰਤਾਂ, ਉਹਨਾਂ ਕੋਲ ਹੈ, ਉਹ ਕਿਉਂ ਐਕਸ਼ਨ ਲੈਣਗੀਆਂ? ਉਹ ਕੁਝ ਸਖਤੀ ਕਰ ਹੀ ਨਹੀਂ ਹੈ ਉਸ ਤੇ।
ਹਾਂਜੀ,
ਯਾਨੀ ਕਿ ਰਿਮਾਂਡ ਉਹਨਾਂ ਦੇ ਕੋਲ ਹੈ ਜਿਹੜੇ ਉਹਦੇ ਨਾਲ ਹੀ ਡਿਊਟੀ ਕਰਦੀਆਂ ਸਨ ਅਫਸਰ।
ਦੇਖੋ ਫਿਰ ਰਿਮਾਂਡ ਤਾਂ ਡਿਊਟੀ ਜਿਹੜਾ ਰਿਮਾਂਡ ਤੇ ਪੁੱਛ ਪੜਤਾਲ ਕਰ ਰਹੇ, ਇਹ ਵੀ ਉਹਨਾਂ ਦੀ ਡਿਊਟੀ ਹੈ ਜੀ। ਇਹ ਵੀ ਰਿਮਾਂਡ ਤੇ ਪਹਿਲਾਂ ਹੋਰਾਂ ਲੋਕਾਂ ਨੂੰ ਰਿਮਾਂਡ ਤੇ ਲੈਂਦੀ ਹੋਊ, ਫਿਰ ਹੋਣਗੇ, ਇਹਦੀ ਵੀ ਡਿਊਟੀ ਲੱਗਦੀ ਹੋਊ।
ਜੀ ਜੀ।
ਦੇਖੋ, ਨਾਲ ਤਾਂ ਰਹਿਣ ਨਾਲ ਕੋਈ ਗੱਲ ਨਹੀਂ ਹੁੰਦੀ, ਪਰ ਜਿਹੜਾ ਮਤਲਬ ਮਹਿਲਾ ਕਮਿਸ਼ਨ ਹੈ, ਕੋਈ ਮੈਨ ਕਮਿਸ਼ਨ ਵੀ ਬਣਾ ਲਓ, ਜਿਹੜਾ ਬੰਦਾ ਮੈਨ ਪੀੜਤ ਹੈ ਵੂਮੈਨ ਤੋਂ, ਜਿਹੜਾ ਆਦਮੀ ਪੀੜਤ ਹੈ ਆਪਦੀ ਜਨਾਨੀ ਤੋਂ, ਉਹ ਕਿਹਦੇ ਕੋਲੇ ਜਾਵੇ?
ਹਾਂ ਹਾਂ ਹਾਂ। ਜੀ,
ਮਤਲਬ ਇਹਦੇ ਵਾਸਤੇ ਉਹਨੇ ਬਹੁਤ ਬਿਲਕਿਆ ਤੇ ਬਹੁਤ ਬਿੱਟਿਆ। ਮੈਂ ਤੁਹਾਨੂੰ ਇਹ ਦੱਸ ਵੀ ਦੇਵਾਂ ਵੀ ਜਿਹੜੇ ਇਸ ਤਰ੍ਹਾਂ ਦੇ ਕੇਸ ਨੇ, ਮਹਿਲਾ ਪੀੜਤ ਵਾਲਾ ਮਸਲਾ, ਇਹ 80,000 ਤੋਂ ਵੱਧ ਸੁਸਾਈਡ ਬੰਦੇ ਕਰਦੇ ਨੇ ਇਹਦੇ ਵਿੱਚ, ਜਦੋਂ ਕਿ ਮਹਿਲਾਵਾਂ ਨੇ ਜਿਹੜੀਆਂ ਉਹ 30,000 ਸੁਸਾਈਡ ਕਰਦੀਆਂ ਨੇ।
ਸਹੀ ਗੱਲ ਹੈ।
ਮਤਲਬ ਬੜਾ ਇਹਦੇ ਵਿੱਚ ਗੈਪ ਹੈ, ਬੜਾ ਇਹ ਜਾਂਚ ਦਾ ਵਿਸ਼ਾ, ਕਿਉਂਕਿ ਸਾਡਾ ਸੰਵਿਧਾਨ ਹੈ ਨਾ ਜਿਹੜਾ ਜੀ, ਇਹ ਥੋੜਾ ਜਿਹਾ ਮਤਲਬ ਪੁਰਾਣੇ ਸਮਿਆਂ ਦੇ ਵਿੱਚ ਤਿਆਰ ਕੀਤਾ ਗਿਆ ਸੀ, ਉਹਦੇ ਵਿੱਚ ਥੋੜੀ ਜਿਹੀ ਅਮੈਂਡਮੈਂਟ ਦੀ ਮੰਗ ਸਮੇਂ ਦੇ ਮੁਤਾਬਕ ਚਾਹੀਦੀ ਹੈ, ਉਹ ਇਹਨਾਂ ਨੂੰ ਕਰਨੀ ਚਾਹੀਦੀ ਹੈ। ਜੇ ਜੋ ਵੀ ਰਾਜਨੀਤਿਕ ਪਾਰਟੀਆਂ ਇਸ ਤਰੀਕੇ ਨੂੰ ਲੈ ਕੇ ਮੂਹਰੇ ਅੱਗੇ ਚੱਲਣਗੀਆਂ ਨਾ, ਉਹ ਅੱਗੇ ਕਾਮਯਾਬ ਹੋਣਗੀਆਂ।
ਡਾਕਟਰ ਸਾਹਿਬ, ਮੇਰਾ ਇਹ ਨਾ ਇੱਕ ਮਿੱਤਰ ਸੀ ਕਾਲਜ ਟਾਈਮ ਦਾ, ਬਹੁਤ ਵਧੀਆ ਕ੍ਰਿਕਟਰ ਸੀਗਾ ਤੇ ਮੇਰਾ ਉਹਦੇ ਘਰ ਆਉਣਾ ਜਾਣਾ ਬਹੁਤ ਸੀ। ਉਹਦੇ ਘਰਦਿਆਂ ਨੇ ਉਹਦਾ ਵਿਆਹ ਜ਼ਬਰਦਸਤੀ ਕਰਤਾ, ਉਹ ਹਜੇ ਕਰਾਉਣਾ ਨਹੀਂ ਚਾਹੁੰਦਾ ਸੀ। ਤੇ ਦੇਖੋ ਉਹਦਾ ਹੋਇਆ ਕੀ, ਪਹਿਲੀ ਰਾਤ ਨੂੰ ਉਹਦੀ ਜਨਾਨੀ ਨੇ ਕਹਿਤਾ ਵੀ ਮੇਰੇ ਆ ਫਲਾਣਾ ਜਗ੍ਹਾ ਤੇ ਚੱਕਰ ਚੱਲ ਰਿਹਾ ਤੇ ਜੇ ਤੂੰ ਵਿੱਚ ਆਏਂਗਾ ਤਾਂ ਫਿਰ ਕਹਿੰਦੀ ਮੈਂ ਮਰ ਜਾਂਗੀ ਔਰ ਤੇਰਾ ਨਾਮ ਲਿਖ ਕੇ ਜਾਵਾਂਗੀ। ਡਾਕਟਰ ਸਾਹਿਬ, ਉਹ ਮੁੰਡਾ ਉਸੇ ਟਾਈਮ ਘਰੋਂ ਬਾਹਰ ਨਿਕਲਦਾ, ਉੱਪਰਲੇ ਕਮਰੇ ਜਾ ਕੇ ਫਾਂਸੀ ਲਾ ਕੇ ਆਪ ਮੌਤ ਮਰ ਜਾਂਦਾ ਵਿਚਾਰਾ। ਉਹ ਬੰਦੇ ਦੀ ਗਲਤੀ ਕੀ ਸੀ ਕਿ ਉਹ ਡਰ ਗਿਆ ਵੀ ਮੇਰੀ ਜਨਾਨੀ ਮੇਰੇ ਤੇ ਪਰਚਾ ਨਾ ਕਰਾ ਦੇ।
ਹਾਂਜੀ, ਇਹ ਤੇ ਫਿਰ ਦੇਖੋ, ਇਹਨਾਂ ਜਿਹੜੇ ਇਹ ਕਾਨੂੰਨ ਨੇ, ਇਹਨਾਂ ਦੇ ਉੱਤੇ ਪੁਨਰ ਸਮੀਖਿਆ ਚਾਹੀਦੀ ਹੈ। ਜਿੰਨਾ ਚਿਰ ਪੁਨਰ ਸਮੀਖਿਆ ਨਹੀਂ ਹੁੰਦੀ, ਓਨਾ ਚਿਰ ਇਹ ਜਿਹੜੇ ਮਨੁੱਖਤਾ ਤੇ ਜਿਹੜੇ ਮਨੁੱਖਤਾ ਦੇ ਵਿੱਚ ਤਾਂ ਦੋਨੇ ਹੀ ਆ ਜਾਂਦੇ ਨੇ, ਵੀ ਲੇਡੀਜ਼ ਵੀ ਆ ਜਾਂਦੇ ਆ ਤੇ ਗੱਲ ਕਰ ਵੀ ਫਿਰ ਜਿਹੜਾ ਬੰਦਿਆਂ ਦੇ ਉੱਤੇ ਨਾ, ਆਦਮੀਆਂ ਦੇ ਉੱਤੇ ਹੈ ਜਿਹੜਾ ਉਹ ਕਾਨੂੰਨ ਦਾ ਹਥੌੜਾ ਥੋੜਾ ਜਿਹਾ ਜ਼ਿਆਦਾ ਚੱਲ ਰਿਹਾ। ਇਹਦੇ ਵਾਸਤੇ ਥੋੜਾ ਜਿਹਾ ਜ਼ਰੂਰ ਮਤਲਬ ਧਿਆਨ ਮੰਗਦਾ ਹੈ, ਸਮਾਜ ਦੀ ਵੀ ਇਹ ਮੰਗ ਹੈ ਤੇ ਆਮ ਚਾਹੀਦਾ ਵੀ ਹੈ ਵੀ ਜੋ ਇਹ ਮਤਲਬ ਧੱਕਾ ਕਰ ਰਹੀ ਹੈ ਔਰਤਾਂ, ਇਹਦੇ ਤੇ ਲਗਾਮ ਲੱਗ ਸਕੇ। ਤਾਂ ਮਾੜਾ ਮੋਟਾ ਜੇ ਕੋਈ ਕਲੇਸ਼ ਕਿਸੇ ਦਾ ਪੈਂਦਾ ਵੀ ਹੈ ਤਾਂ ਉਹਨੂੰ ਕਿਸੇ ਤਰੀਕੇ ਨਾਲ ਨਜਿੱਠਿਆ ਜਾਵੇ। ਇਹ ਨਾ ਹੋਵੇ ਵੀ ਉਹ ਵੀ ਮੈਂ ਇਹਨਾਂ ਨੂੰ ਫਸਾਉਂਗੀ ਤੇ ਇਹਨਾਂ ਨੂੰ ਫਸਾਉਣ ਦੀ ਮਾਰੀ ਹੋਈ ਉਹ ਕੋਈ ਮਤਲਬ ਸਟੈਪ ਚੱਕ ਲੈਂਦੀ ਆ ਤੇ ਉਹ ਫਸ ਜਾਂਦੇ ਨੇ, ਜਦੋਂ ਕਿ ਮਾਂ ਪਿਓ ਦਾ ਜਾਂ ਹੋਰ ਰਿਸ਼ਤੇਦਾਰਾਂ ਦਾ ਕੋਈ ਕਲੇਸ਼ ਦੇ ਵਿੱਚ ਕੋਈ ਹੱਥ ਹੀ ਨਹੀਂ ਹੁੰਦਾ, ਉਹਨਾਂ ਦਾ ਵੀ ਨਾਂ ਰੱਖਿਆ ਜਾਂਦਾ। ਮਤਲਬ ਇਹ ਹੈ ਜਿਹੜਾ ਚੇਂਜ ਮੰਗਦਾ।
ਡਾਕਟਰ ਸਾਹਿਬ, ਥੋੜੀ ਸਾਡੇ ਸਮਾਜ ਦੀ ਵੀ ਗਲਤੀ ਹੈ। ਮੈਂ ਇੱਕ ਜਨਰਲ ਦੀ ਗੱਲ ਕਰ ਲੈਣਾ, ਤੁਸੀਂ ਆਮ ਦੇਖਿਆ ਹੋਣਾ ਬਾਜ਼ਾਰਾਂ ਦੇ ਵਿੱਚ, ਸ਼ਹਿਰਾਂ ਵਿੱਚ ਕਿ ਅਗਰ ਕੋਈ ਲੜਕੀ ਹੈ ਜੀ ਜਾਂ ਕੋਈ ਲੜਕੇ ਦੀ ਬੋਲਚਾਲ ਹੋ ਜੇ ਤਾਂ 10 ਬੰਦੇ ਖੜੇ ਹੋ ਜਾਣਗੇ ਲੜਕੇ ਦੇ ਖਿਲਾਫ, ਹਾਲਾਂਕਿ ਚਾਹੇ ਗਲਤੀ ਲੜਕੀ ਦੀ ਹੋਵੇ, ਕੋਈ ਪੁੱਛਦਾ ਨਹੀਂ, ਉਹਨੂੰ ਕੁੱਟਣ ਮਾਰ ਚੱਲ ਜਾਂਦੇ ਨੇ। ਇਹ ਸਾਡੇ ਸਮਾਜ ਦੀ ਥੋੜੀ ਗਲਤੀ ਹੈ।
ਹਾਂਜੀ, ਇਹ ਦੇਖੋ ਫਿਰ ਇਹਨਾਂ ਨੂੰ ਅਬਲਾ ਕਿਹਾ ਜਾਂਦਾ ਵੀ ਇਹ ਤਾਂ ਅਬਲਾ ਵਿਚਾਰੀ ਹੈ ਨਾ, ਇਸ ਤਰ੍ਹਾਂ ਦੇ ਜਿਹੜੇ ਇਹ ਸ਼ਬਦ ਨੇ ਇਹ ਮਤਲਬ ਲੋਕਾਂ ਦਾ ਦਿਲ ਪਸੀਜ ਦਿੰਦੇ ਨੇ।
ਜੀ, ਹਾਂ
ਇਸ ਕਰਕੇ ਲੋਕ ਜਿਹੜੇ ਦੂਸਰੇ, ਚਾਹੇ ਉਹ ਦੋਸ਼ੀ ਨਾ ਹੋਵੇ, ਮਤਲਬ ਉਹਦੇ ਖਿਲਾਫ ਖੜ ਜਾਂਦੇ ਨੇ ਤੇ ਕਈ ਵਾਰੀ ਤਾਂ ਉਹਦੀ ਕੁੱਟਮਾਰ ਵੀ ਕੀਤੀ ਜਾਂਦੀ ਹੈ ਤੇ ਉਹਦੇ ਭੱਦੇ ਮਜ਼ਾਕ ਵੀ ਕੀਤੇ ਜਾਂਦੇ ਨੇ।
ਜੀ।
ਮਤਲਬ ਇਹ ਜਾਂਚ ਦਾ ਵਿਸ਼ਾ ਜੀ। ਇਹ ਸਮੇਂ ਨੇ ਜਿਹੜੇ ਸਮੇਂ ਪਹਿਲਾਂ ਬੀਤ ਚੁੱਕੇ, ਹੁਣ ਔਰਤ ਜਾਤੀ ਹੈ ਜਿਹੜੀ ਇਹ ਬੜੀ ਪੜ੍ਹੀ ਲਿਖੀ ਹੈ ਔਰ ਜਿਹੜੇ ਆਪਦੇ ਇਹਦੇ ਅਧਿਕਾਰ ਸਮਾਜ ਦੇ ਵਿੱਚ ਸੰਵਿਧਾਨ ਨੇ ਦਿੱਤੇ ਨੇ, ਉਹਦਾ ਮਿਸਯੂਜ਼ ਕਰਨ ਲੱਗ ਗਏ।
ਡਾਕਟਰ ਸਾਹਿਬ, ਇੱਥੇ ਕਮਾਲ ਤਾਂ ਮੈਂ ਮਹਿਲਾ ਆਯੋਗ ਕਮਿਸ਼ਨ ਤੋਂ ਪੰਜਾਬ ਦੀ ਤੋਂ ਵੀ ਉਹਨਾਂ ਨੇ ਉਹ ਵਿਅਕਤੀ ਦੇ ਖਿਲਾਫ ਤਾਂ ਕਹਿਤਾ 2 ਦਿਨ ਚ ਮੈਨੂੰ ਰਿਪੋਰਟ ਦਿਓ, ਪਰ ਉਹ ਔਰਤ ਦੇ ਖਿਲਾਫ ਐਕਸ਼ਨ ਕਿਉਂ ਨਹੀਂ? 25 ਕੇਸ ਚੱਲ ਰਹੇ ਸਰਸੇ ਵਿੱਚ ਉਸਦੇ, ਯਾਨੀ ਕਿ ਰਿਕਾਰਡਿੰਗ ਹੈ ਉਹਦੇ ਘਰ ਵਾਲੇ ਕੋਲ
ਹਾਂਜੀ, ਫਿਰ ਉਹ ਦੇਖੋ, ਉਹ ਜਿਹੜੇ ਮੈਡਮਾਂ ਨੇ ਨਾ, ਰਾਜ ਲਾਲੀ ਗਿੱਲ ਜੀ, ਉਹ ਬਹੁਤ ਪੜ੍ਹੇ ਲਿਖੇ ਤੇ ਬੜੇ ਸਿਆਣੇ ਨੇ, ਸਮਝਦਾਰ ਨੇ।
ਜੀ।
ਉਹਨਾਂ ਨੇ ਐਸਐਸਪੀ ਸਾਹਿਬ ਨੂੰ ਕਿਹਾ ਵੀ ਤੁਸੀਂ ਇਹ ਪਤਾ ਕਰਕੇ ਦਿਓ। ਐਸਐਸਪੀ ਸਾਹਿਬ ਹੁਣ ਜਾਂਚ ਕਰਕੇ ਉਹ ਸਾਰਾ ਜਿਹੜਾ ਦੋਨਾਂ ਦਾ ਕੱਚਾ ਚਿੱਠਾ ਹੈ ਉਹ ਮੂਹਰੇ ਪੇਸ਼ ਕਰਨਗੇ, ਔਰਤ ਦਾ ਵੀ ਕਰਨਗੇ ਤੇ ਉਸ ਆਦਮੀ ਦਾ ਬਲਜਿੰਦਰ ਸਿੰਘ ਦਾ ਵੀ ਕਰਨਗੇ, ਜੋ ਉਹਨਾਂ ਨੂੰ ਕਿਉਂਕਿ ਜਦੋਂ ਥੱਪੜ ਥੱਪੜੀ ਹੋਏ ਨੇ ਤਾਂ ਉਹ ਥੱਪੜ ਬਲਜਿੰਦਰ ਨੇ ਵੀ ਮਾਰੇ ਨੇ, ਥੱਪੜ ਉਸ ਔਰਤ ਨੇ ਵੀ ਮਾਰੇ ਨੇ, ਉਹ ਤਾਂ ਵੀਡੀਓ ਦੇ ਵਿੱਚ ਸਾਹਮਣੇ ਦਿਖੀ ਜਾਂਦਾ।
ਹਾਂ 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 ਜੀ।
ਮਤਲਬ ਗੱਲ ਕਰ ਇਹਦੀ ਜਿਹੜੇ ਜਾਂਚ ਹੁਣ ਐਸਐਸਪੀ ਸਾਹਿਬ 2 ਦਿਨ ਦੇ ਵਿੱਚ ਰਿਪੋਰਟ ਦਿੰਦੇ ਨੇ, ਉਹ ਕਹੀ ਜੀ ਦਿੰਦੇ ਨੇ, ਉਹ ਸਾਰੀਆਂ ਪੱਖਾਂ ਨੂੰ ਧਿਆਨ ਵਿੱਚ ਰੱਖ ਕੇ ਦੇਣਗੇ।
ਕਿਉਂਕਿ ਡਾਕਟਰ ਸਾਹਿਬ, ਕੱਲ ਜਿਹੜੀ ਇਹ ਘਟਨਾ ਹੋਈ ਨਾ, ਪੂਰੀ ਪਲਾਨਿੰਗ ਤਹਿਤ ਹੋਈ ਹੈ। ਦੇਖੋ, ਉਹ ਬੰਦਾ ਆਪਣੇ ਕਾਗਜ਼ ਪੱਤਰ ਜਮ੍ਹਾਂ ਕਰਾਉਣ ਜਾ ਰਿਹਾ ਹੈ ਕੋਰਟ 'ਚ ਜਵਾਬ, ਤੇ ਇਹ ਉੱਥੇ ਯਾਨੀ ਕਿ ਤਾਕ 'ਚ ਬੈਠੀ ਸੀ ਪਹਿਲਾਂ ਹੀ, ਯਾਨੀ ਕਿ ਇਹ ਚਾਹੁੰਦੀ ਸੀ ਵੀ ਕੋਈ ਐਜਾ ਕਲੇਸ਼ ਹੋਵੇ ਤਾਂ ਮੈਂ ਮੀਡੀਆ 'ਚ ਨਸ਼ਰ ਹੋਵਾਂ।
ਦੇਖੋ ਜੀ, ਇਹ ਸਾਰੀਆਂ ਗੱਲਾਂ ਤੋਂ ਝੂਠ ਵੀ ਸਾਬਤ ਨੇ। ਉਹ ਜੇ ਉਹ ਬੰਦਾ ਜਾਂਦਾ, ਉਹ ਕਿਹੜਾ ਕਿਸੇ ਨੂੰ ਦੱਸ ਕੇ ਗਿਆ, ਉਹਨੂੰ ਕੀ ਪਤਾ ਲੱਗ ਗਿਆ?
ਜੀ।
ਗੱਲ ਇਹ ਸਾਰਾ ਗਰੁੱਪ ਹੈ ਜਿਹੜਾ, ਇਹ ਝੂਠ ਦਾ ਪਲੰਦਾ ਹੈ। ਇਹਦੇ ਚੋਂ ਕਿਸੇ ਦਾ ਸੱਚ ਕੀ ਹੈ, ਇਹ ਤਾਂ ਜਾਂਚ 'ਚ ਪਤਾ ਲੱਗੂ ਜਾਂ ਐਸਐਸਪੀ ਸਾਹਿਬ ਦੀ ਰਿਪੋਰਟ ਦੱਸੂਗੀ। ਜੇ ਉਹ ਤਨੋਂ ਮਨੋਂ ਉਹਨਾਂ ਨੇ ਸੱਚੇ ਦਿਲੋਂ ਰਿਪੋਰਟ ਤਿਆਰ ਕੀਤੀ ਹੋਈ, ਅਸਲੀਅਤ ਹੈ ਜਿਹੜੀ ਉਹ ਲੋਕਾਂ ਦੇ ਸਾਹਮਣੇ ਹਲੇ 2-4 ਦਿਨ ਲੱਗਣਗੇ, ਆਊ ਤੇ ਆਉਣੀ ਵੀ ਚਾਹੀਦੀ ਹੈ। ਉਹਦੇ ਮੁਤਾਬਕ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜਾ ਇਹ ਜਲਦਬਾਜ਼ੀ ਦੇ ਵਿੱਚ ਕੋਈ ਸਖਤ ਫੈਸਲਾ ਵੀ ਨਹੀਂ ਹੋਣਾ ਵੀ ਨਹੀਂ ਚਾਹੀਦਾ। 2-4 ਦਿਨ ਦੀ ਵੇਟ ਹੋ ਜੇ ਤਾਂ ਪਤਾ ਲੱਗ ਜੇ ਮਤਲਬ ਅਸਲੀਅਤ ਕੀ ਹੈ, ਬਲਜਿੰਦਰ ਸਿੰਘ ਦੀ ਅਸਲੀਅਤ ਕੀ ਹੈ, ਅਮਨਦੀਪ ਦੀ ਅਸਲੀਅਤ ਕੀ ਹੈ, ਉਹ ਗਗਨ ਦੀ ਅਸਲੀਅਤ ਕੀ ਹੈ, ਤੇ ਇਹਨਾਂ ਦਾ ਗਰੁੱਪ ਕਿੰਨੇ ਬੰਦਿਆਂ ਦਾ ਸੀ, ਉਹਦੇ ਵਿੱਚ ਉਹਨਾਂ ਨੂੰ ਪੁਸ਼ਤ ਪਨਾਹੀ ਕਿਹਦੀ ਸੀ, ਜਿਹੜੀ ਉਹ ਲੜਕੀ ਸੀ ਉਹਦੀ ਡਿਊਟੀ ਤਾਂ ਸਾਡੇ ਮਾਨਸਾ ਸੀ, ਗੱਲ ਕਰ ਮਾਨਸਾ ਤੋਂ ਡੈਪੂਟੇਸ਼ਨ ਤੇ ਲੈ ਕੇ ਗਏ, ਕੌਣ ਲੈ ਕੇ ਗਿਆ, ਕਾਹਦੇ ਵਾਸਤੇ ਲੈ ਕੇ ਗਿਆ, ਕਾਹਦੀ ਉਹ ਸਪੈਸ਼ਲਿਸਟ ਸੀ।
ਜੀ ਜੀ ਜੀ।
ਮਤਲਬ ਇਹ ਕਾਫੀ ਜਾਂਚ ਦਾ ਵਿਸ਼ਾ ਹੈ। ਇਹਦਾ ਜੇ ਆਧਾਰ ਥੋੜਾ ਜਿਹਾ ਦਾਇਰਾ ਵਿਸ਼ਾਲ ਕੀਤਾ ਗਿਆ ਤਾਂ ਇਹਦੇ ਵਿੱਚ ਬਹੁਤ ਹੀ ਮਤਲਬ ਜਿਹੜੇ ਤੱਥ ਨੇ ਉਹ ਲੋਕਾਂ ਦੇ ਸਾਹਮਣੇ ਆਉਣਗੇ।
ਕਿਉਂਕਿ ਡਾਕਟਰ ਸਾਹਿਬ, ਮੈਂ ਤਾਂ ਇਹ ਗੱਲ ਚਾਹੁੰਦਾ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ, ਆਪਾਂ ਬਹੁਤ ਸਾਰੀਆਂ ਖਬਰਾਂ ਰੋਜ਼ ਉਹਨਾਂ ਦੇ ਵਿਚਾਰ ਵਿਮਰਸ਼ ਕਰਦੇ ਹਾਂ ਵੀ ਦੇਖੋ, ਅਜਿਹੇ ਮੁੱਦੇ ਵਾਰ-ਵਾਰ ਆਉਂਦੇ ਨੇ ਪੰਜਾਬ 'ਚੋਂ, ਨਾਮ ਪੰਜਾਬ ਦਾ ਜ਼ਿਆਦਾ ਬਦਨਾਮ ਹੁੰਦਾ, ਆਪਾਂ ਰੋਜ਼ ਗੱਲ ਕਰਦੇ ਹਾਂ। ਤੇ ਮੈਂ ਚਾਹੁੰਦਾ ਵੀ ਜਿਹੜਾ ਇਹ ਪੁਲਿਸ ਮਹਿਕਮਾ ਬਦਨਾਮ ਹੋ ਰਿਹਾ, ਪਹਿਲਾਂ ਕਰਨਾ ਕੁੱਟਮਾਰ ਹੈ ਨਾ, ਕਈ ਕਈ ਗੋਲੀਆਂ ਚੱਲ ਰਹੀਆਂ, ਭਗਵੰਤ ਮਾਨ ਦੇ ਸਵਾਲ ਉੱਠ ਰਹੇ ਨੇ, ਆਹ ਇੱਕ ਨਵਾਂ ਮਾਮਲਾ ਆ ਗਿਆ, ਅਮਨਦੀਪ ਕੌਰ ਚਿੱਟੇ ਵਾਲ ਫੜੀ ਗਈ, ਹੁਣ ਇਹਦੀ ਪਤਨੀ ਅੱਗੇ ਆ ਗਈ। ਅਸੀਂ ਚਾਹੁੰਦੇ ਹਾਂ ਚਾਹੇ 5 ਦਿਨ ਨਹੀਂ ਹਫ਼ਤਾ ਲੱਗ ਜਾਏ, ਪਰ ਜੋ ਸੱਚ ਹੈ ਨਾ ਉਹ ਸਾਹਮਣੇ ਆਉਣਾ ਚਾਹੀਦਾ, ਵੀ ਜਿਹੜੇ ਵੱਡੇ ਵੱਡੇ ਅਫਸਰ ਨੇ ਉਹ ਸਾਹਮਣੇ ਆਉਣ, ਤਾਂ ਕਿ ਭਗਵੰਤ ਮਾਨ ਸਰਕਾਰ ਦੇ ਵਿਰੋਧੀ ਵੀ ਉਹਨਾਂ ਨੂੰ ਹੱਲਾਸ਼ੇਰੀ ਦੇਣ ਵੀ ਵਧੀਆ ਕੰਮ ਕੀਤਾ ਸਰ ਤੁਸੀਂ।
ਹਾਂਜੀ, ਦੇਖੋ ਇਹ ਤਾਂ ਸਾਰਿਆਂ ਦੀ ਇਹ ਮੰਗ ਹੈ ਜੀ, ਇਸ ਦੀ ਜਾਂਚ ਕੋਈ ਵਧੀਆ ਨਿਰਪੱਖ ਮਾਨ ਸਾਹਿਬ ਕਿਸੇ ਦੀ ਡਿਊਟੀ ਲਾਉਣ, ਕੋਈ ਇਮਾਨਦਾਰ ਪੁਲਿਸ ਅਧਿਕਾਰੀ ਦੀ ਡਿਊਟੀ ਲੱਗੇ, ਉਹ ਇਸ ਦੀ ਜਾਂਚ ਕਰੇ, ਫਿਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੈ ਜਿਹੜਾ ਉਹ ਨਿੱਤਰ ਕੇ ਲੋਕਾਂ ਦੇ ਸਾਹਮਣੇ ਆਵੇ ਤੇ ਲੋਕਾਂ ਨੂੰ ਪਤਾ ਲੱਗੇ। ਬਠਿੰਡਾ ਸ਼ਹਿਰ ਹੈ ਜਿਹੜਾ ਉਹ ਵੀ ਮਤਲਬ ਅਮਨ ਸ਼ਾਂਤੀ ਨਾਲ ਰਹੇ ਤੇ ਲੋਕ ਵੀ ਆਪੋ ਆਪਦਾ ਸੁੱਖ ਦਾ ਸਾਹ ਲੈਣ।
ਔਰ ਮੈਂ ਤੁਹਾਨੂੰ ਇੱਕ ਹੋਰ ਅਪਡੇਟ ਦੇਣਾ ਡਾਕਟਰ ਸਾਹਿਬ, ਲੁਧਿਆਣਾ ਜਿਮਨੀ ਚੋਣਾਂ ਦੇ ਵਿੱਚ ਕਾਂਗਰਸ ਨੇ ਆਸ਼ੂ ਨੂੰ ਫਿਰ ਤੋਂ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ।
ਹਾਂਜੀ, ਆਸ਼ੂ ਨੂੰ ਤਾਂ ਐਲਾਨ ਦਿੱਤਾ ਜੀ। ਜਿਹੜਾ ਬੰਦਾ ਮਤਲਬ ਜਿਮਨੀ ਚੋਣ ਦਾ ਕੋਈ ਮੁੱਖ ਅਧਿਕਾਰੀ ਹੈ, ਉਹਦਾ ਵੀ ਲਿੰਕ ਹੈ ਜਿਹੜਾ ਉਹ ਅਮਨਦੀਪ ਨਾਲ ਜਾ ਕੇ ਜੁੜਦਾ ਹੈ। ਮਤਲਬ ਇਹ ਜਾਂਚ, ਇਹ ਤਾਂ ਕਾਫੀ ਵੱਡੀ ਜਾਂਚ ਹੋਣੀ ਚਾਹੀਦੀ ਹੈ। ਵੱਡੀ ਜਾਂਚ ਦੇ ਨਾਲ ਮਤਲਬ ਇਹਦੇ ਵਿੱਚ ਕੌਣ ਆਉਂਦਾ ਹੈ, ਕੌਣ ਨਿਕਲਦਾ, ਕੌਣ ਸੱਚਾ ਹੈ, ਕੌਣ ਝੂਠਾ ਹੈ, ਇਹ ਬਾਅਦ ਦੀ ਗੱਲ ਹੈ ਜੀ।
ਜੀ। ਚਲੋ ਡਾਕਟਰ ਸਾਹਿਬ, ਅਸੀਂ ਤਾਂ ਇਹੀ ਉਮੀਦ ਕਰਦੇ ਹਾਂ ਕਿ ਜੋ ਤੁਸੀਂ ਕਿਹਾ, ਉਹ ਸਰਕਾਰਾਂ ਸੁਣਨ ਤੇ ਜੋ ਅਸੀਂ ਤੱਥ ਰੱਖੇ ਉਹ ਸਰਕਾਰਾਂ ਸੁਣਨ, ਤਾਂ ਕਿ ਅਜੇ ਜਿਹੜੇ ਕਿ ਹੋ ਰਿਹਾ ਹੈ, ਬਹੁਤ ਗਲਤ ਕੰਮ ਹੋ ਰਹੇ ਨੇ, ਸੱਚਾਈ ਸਾਹਮਣੇ ਆਉਣੀ ਚਾਹੀਦੀ ਹੈ। ਜਿਹੜੇ ਵੱਡੇ ਵੱਡੇ ਅਫਸਰ ਹੈ, ਚਾਹੇ ਉਹ
ਦੇਖੋ, ਇਹ ਜਿਹੜੇ ਇਹ ਨੇ ਨਾ ਜੀ, ਇਹ ਕੋਈ ਹੁਣ ਤੁਸੀਂ ਗੱਲ ਸੁਣੋ ਵੀ ਚਿੱਟਾ ਉਹ ਵੇਚਦੇ, ਚਿੱਟਾ ਜਿਹਨੂੰ ਲੱਖ ਰੁਪਇਆ ਮਹੀਨਾ ਤਨਖਾਹ ਮਿਲਦੀ ਆ ਉਹੀ ਵੇਚੂਗਾ। ਜਿਹਨੂੰ ਆਪਾਂ ਕੱਲ ਵੀ ਕਿਹਾ ਵੀ ਚਾਹ ਵਾਸਤੇ ਕੋਈ ਗੁੜ ਨਹੀਂ ਦਿੰਦਾ, ਉਹਨੂੰ ਚਿੱਟਾ, ਉਹ ਚਿੱਟਾ ਨਾ ਖਾ ਸਕਦਾ, ਨਾ ਵੇਚ ਸਕਦਾ, ਨਾ ਉਹਨੂੰ ਕੋਈ ਦਿੰਦਾ। ਮਤਲਬ ਇਹ ਤਾਂ ਜਿਹੜੇ ਆਪ ਇਹ ਗੱਲ ਬੜੀ ਜਾਂਚ ਔਰ ਇਸ ਵਾਸਤੇ ਵੀ ਜੇ ਕੋਈ ਨਿਰਪੱਖ ਜਾਂਚ ਹੋਵੇ ਜਾਂ ਕਿਸੇ ਜੱਜ ਸਾਹਿਬ ਦੀ ਰਿਟਾਇਰ ਦੀ ਅਗਵਾਈ ਦੇ ਵਿੱਚ ਕੋਈ ਕਮਿਸ਼ਨ ਬਣੇ ਤਾਂ ਇਹ ਗੱਲਾਂ ਪਤਾ ਲੱਗਣ। ਕੋਈ ਕਿਸੇ ਨੂੰ ਪੁੱਛੇ, ਚੈਨਲਾਂ ਤੇ ਬੈਠੇ ਨੇ, ਸੰਘੇੜਾ ਸਾਹਿਬ ਬੈਠੇ ਹੁੰਦੇ ਨੇ, ਖਡਿਆਲ ਸਾਹਿਬ ਬੈਠੇ ਹੁੰਦੇ ਨੇ, ਧਾਰਨੀ ਸਾਹਿਬ ਬੈਠੇ ਹੁੰਦੇ ਨੇ, ਹੋਰ ਬੈਠੇ ਹੁੰਦੇ ਨੇ, ਨਾ ਤਾਂ ਉਹ ਇਸ ਚੀਜ਼ ਨਾਲ ਸੰਬੰਧਿਤ ਨੇ, ਨਾ ਉਹਨਾਂ ਨੇ ਇਹ ਚੀਜ਼ਾਂ ਹੰਢਾਈਆਂ ਨੇ, ਨਾ ਉਹਨਾਂ ਨੇ ਕਦੇ ਕੁਝ ਖਾਧਾ ਵੀ, ਤਾਂ ਉਹਨਾਂ ਨੂੰ ਕੀ ਪਤਾ ਇਹਨਾਂ ਤੇ ਲੈਕਚਰ ਦੇਣ ਦਾ। ਉਹ ਤਾਂ ਇੱਕ ਮਤਲਬ ਐਵੇਂ ਕਰੀ ਜਾਂਦੇ ਨੇ ਖਾਨਾ ਪੂਰਤੀ, ਅੱਦੂੰ ਵੱਧ ਕੁਝ ਨਹੀਂ। ਜੇ ਅਸਲੀਅਤ ਜਾਣਨੀ ਹੈ ਤਾਂ ਉਹ ਇਹ ਕੋਈ ਕਹਿਣ ਵੀ ਉੱਥੇ ਲੋਕ ਨਾ ਦੇਣ, ਫੇਰ ਪਤਾ ਲੱਗੇ ਅਸਲੀਅਤ ਗੱਲ ਕੀ ਹੈ। ਨਹੀਂ ਤਾਂ ਮਤਲਬ ਗੋਂਗਲੂਆਂ ਤੋਂ ਮਿੱਟੀ ਝਾੜਦਾ।
ਚਲੋ ਡਾਕਟਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮੇਂ ਸਾਨੂੰ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ sir.
Thank you sir.
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸਾਡੇ ਸਹਿਯੋਗੀ ਰਜਿੰਦਰ ਜੀ ਤੇ ਨਵੀਂ ਅਪਡੇਟ ਆਈ ਹੈ ਕਿ ਜਿਹੜੀ ਮਹਿਲਾ ਕਾਂਸਟੇਬਲ ਅਮਨਦੀਪ ਫੜੀ ਗਈ ਸੀ 17 ਗ੍ਰਾਮ ਚਿੱਟੇ ਨਾਲ, ਉਹ ਮਸਲਾ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ। ਹਾਲਾਂਕਿ ਪਰਸੋਂ ਜਿਹੜਾ ਬਲਜਿੰਦਰ ਸਿੰਘ ਹੈ, ਜਿਹੜਾ ਕਿ ਉਹਦਾ ਪਾਰਟਨਰ ਦੱਸਿਆ ਜਾ ਰਿਹਾ ਸੀ ਕਾਂਸਟੇਬਲ ਦਾ, ਉਸ ਦੀ ਪਤਨੀ ਵੱਲੋਂ ਬੜੇ ਵੱਡੇ ਵੱਡੇ ਖੁਲਾਸੇ ਕੀਤੇ ਗਏ ਸੀ, ਕਈ ਅਫਸਰਾਂ ਦੇ ਨਾਮ ਲੈ ਲਏ ਗਏ। ਤੇ ਕੱਲ ਜਦੋਂ ਬਲਜਿੰਦਰ ਸਿੰਘ ਕੋਰਟ ਵਿੱਚ ਜਾਂਦਾ ਹੈ ਉਸਦੇ ਖਿਲਾਫ ਡੈਪੂਟੇਸ਼ਨ ਦਾ ਕੇਸ ਦਰਜ ਕਰਾਉਣ, ਤਾਂ ਉੱਥੇ ਉਸਦੀ ਪਤਨੀ ਵੀ ਪਹੁੰਚ ਜਾਂਦੀ ਹੈ, ਕੁੱਟਮਾਰ ਹੁੰਦੀ ਹੈ, ਬਹੁਤ ਜ਼ਿਆਦਾ ਕੁੱਟਮਾਰ ਹੋਈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਵਿੱਚ ਬਚਾਅ ਕਰਕੇ ਛੁਡਾਇਆ ਗਿਆ। ਪਰ ਜਿਸ ਤੋਂ ਬਾਅਦ ਬਲਜਿੰਦਰ ਸਿੰਘ ਨੇ ਹੁਣ ਬੜੇ ਵੱਡੇ ਵੱਡੇ ਆਰੋਪ ਲਗਾ ਦਿੱਤੇ ਨੇ ਜੋ ਕਿ ਜਾਂਚ ਦਾ ਵਿਸ਼ਾ ਬਣਦੇ ਨੇ। ਉਹਨਾਂ ਨੇ ਕਿਹਾ ਕਿ ਮੇਰੀ ਜਿਹੜੀ ਪਤਨੀ ਹੈ, ਇਹਦੇ ਆਪਣੇ ਤਿੰਨ ਵਿਆਹ ਹੋਏ ਪਏ ਨੇ, ਇਹ ਮੈਨੂੰ ਕਿਵੇਂ ਰੋਕ ਸਕਦੀ ਹੈ? ਔਰ ਉਹਨੇ ਇਹ ਵੀ ਗੱਲ ਕਹਿਤੀ ਹੈ, ਆਈਜੀ, ਐਸਐਸਪੀ, ਵੱਡੇ ਵੱਡੇ ਲੀਡਰਾਂ ਦੇ ਤੱਕ ਇਹਦੇ ਕੋਲ ਬਲੂ ਫਿਲਮਸ ਨੇ। ਤਾਂ ਦੋਸਤੋ, ਇਹ ਬੜੀ ਗਹਿਰਾਈ ਵਾਲੀ ਗੱਲ ਹੈ। ਅਸੀਂ ਚਾਹੁੰਦੇ ਹਾਂ ਕਿ ਇਸ ਮਾਮਲੇ ਦੀ ਨਿਆਂਇਕ ਜਾਂਚ ਕਿਸੇ ਗਜ਼ਟਿਡ ਅਫਸਰ ਕੋਲ ਹੋਣੀ ਚਾਹੀਦੀ ਹੈ ਜਾਂ ਰਿਟਾਇਰਡ ਜੱਜਾਂ ਨੂੰ ਕਰਨੀ ਚਾਹੀਦੀ ਹੈ, ਤਾਂ ਕਿ ਜੋ ਸੱਚ ਹੈ ਉਹ ਸਾਹਮਣੇ ਆ ਸਕੇ। ਤੇ ਤੁਹਾਨੂੰ ਇੱਕ ਹੋਰ ਅਪਡੇਟ ਦੇ ਦਿੰਦੇ ਹਾਂ ਕਿ ਅਮਨਦੀਪ ਕਾਂਸਟੇਬਲ ਦਾ ਰਿਮਾਂਡ ਇੱਕ ਦਿਨ ਦਾ ਕੱਲ ਖਤਮ ਹੋ ਗਿਆ ਸੀ ਔਰ ਕੱਲ ਹੀ 2 ਦਿਨ ਦਾ ਰਿਮਾਂਡ ਨੂੰ ਹੋਰ ਮਿਲ ਗਿਆ। ਔਰ ਜੇਕਰ ਪੁਲਿਸ ਵਾਲੇ ਸਖਤੀ ਨਾਲ ਰਿਮਾਂਡ ਕਾਰਵਾਈ ਕਰਨਗੇ ਤਾਂ ਅਮਨਦੀਪ ਵੀ ਬਹੁਤ ਵੱਡੇ ਖੁਲਾਸੇ ਕਰ ਸਕਦੀ ਹੈ। ਸੋ ਦੋਸਤੋ, ਜੋ ਵੀ ਇਹਦੀ ਅਗਲੀ ਸੱਚਾਈ ਸਾਹਮਣੇ ਆਏਗੀ, ਉਹ ਸਭ ਤੋਂ ਪਹਿਲਾਂ ਤੁਹਾਨੂੰ ਨਸ਼ਰ ਕਰਾਂਗੇ aone punjabi TV ਤੇ।